ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ਤਿਆਰੀ UGC NET Punjabi ਦੀ। ਇਹ ਫਸਟ ਯੂਨਿਟ ਦੀ ਲਾਸਟ ਵੀਡੀਓ ਹੈ, ਠੀਕ ਹੈ। ਫਸਟ ਯੂਨਿਟ ਦੀ ਮੈਂ ਲਾਸਟ ਵੀਡੀਓ ਅੱਜ ਅਪਲੋਡ ਕਰਨ ਲੱਗੀ ਹਾਂ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਯੂਨਿਟ ਫਸਟ ਦੀ ਪੂਰੀ ਪਲੇਲਿਸਟ ਬਣੀ ਹੋਈ ਹੈ, ਠੀਕ ਹੈ। ਤੇ ਉਹਦੇ ਵਿੱਚ ਟੌਪਿਕ ਬਾਈ ਟੌਪਿਕ ਸਾਰੀ ਵੀਡੀਓਜ਼ ਨੇ। ਫਸਟ ਯੂਨਿਟ ਦਾ ਜਿੰਨਾ ਵੀ ਕੰਟੈਂਟ ਹੈ, ਇੱਕ ਵੀ ਟੌਪਿਕ ਅਜਿਹਾ ਨਹੀਂ ਜਿਹੜਾ ਉਹਨਾਂ ਵਿੱਚ ਨਹੀਂ ਹੈ। ਤੇ ਸੀਕੁਐਂਸ ਵਾਈਜ਼ ਤੁਹਾਨੂੰ ਸਾਰਾ ਜਿਹੜਾ ਹੈ ਟੌਪਿਕ ਮਿਲ ਜਾਣਗੇ ਤੇ ਵੀਡੀਓਜ਼ ਤੁਸੀਂ ਸਾਰੀਆਂ ਜ਼ਰੂਰ ਦੇਖਣੀਆਂ ਨੇ। ਹੁਣ ਤੱਕ ਮੇਰੇ ਚੈਨਲ ਤੇ ਇਹ 40 ਵੀਡੀਓ ਹੋ ਚੁੱਕੀਆਂ ਨੇ, ਠੀਕ ਹੈ। ਇਹ 40 ਦੀਆਂ 40 ਵੀਡੀਓਜ਼ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਕਿਉਂਕਿ ਇਹਨਾਂ 'ਚ ਫਸਟ ਯੂਨਿਟ ਤੋਂ ਰਿਲੇਟਡ ਹਰ ਚੀਜ਼, ਜਿਹੜੀ ਫਸਟ ਵੀਡੀਓ ਹੈ ਉਹਦੇ ਅੰਦਰ ਸਿਲੇਬਸ ਡਿਸਕਸ ਕੀਤਾ ਗਿਆ ਹੈ, ਠੀਕ ਹੈ। ਉਹਨੂੰ ਵੀ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਪਤਾ ਲੱਗੇ ਤੁਸੀਂ ਪੜ੍ਹਨਾ ਕੀ ਹੈ। ਉਸ ਤੋਂ ਬਾਅਦ ਜਿਹੜੀਆਂ ਫਸਟ ਯੂਨਿਟ ਦੀ ਪਲੇਲਿਸਟ ਇੱਕ ਬਣੀ ਹੋਈ ਹੈ, ਉਹਦੇ ਵਿੱਚ ਇਹ 39 ਵੀਡੀਓਜ਼ ਹੋਣਗੀਆਂ ਟੋਟਲ, ਠੀਕ ਹੈ। ਇਹਦੇ ਵਿੱਚ ਇੱਕ ਇੱਕ ਟੌਪਿਕ ਨੂੰ ਸੀਕੁਐਂਸ ਵਾਈਜ਼ ਕਲੀਅਰ ਕਰਵਾਇਆ ਗਿਆ ਤੇ ਵੀਡੀਓਜ਼ ਬਾਹਲੀਆਂ ਲੈਂਥੀ ਨਹੀਂ ਬਣਾਈਆਂ ਗਈਆਂ, ਸਿਰਫ ਕੰਟੈਂਟ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਤੇ ਇਹ ਤੁਹਾਡਾ ਮੁਸ਼ਕਿਲ ਤੋਂ ਹੀ, ਜੇ ਤੁਸੀਂ ਸਾਰੀਆਂ ਵੀਡੀਓਜ਼ ਦੇਖਦੇ ਹੋ ਨਾ 40 ਦੀਆਂ 40, ਮੁਸ਼ਕਿਲ ਤੋਂ ਤੁਹਾਡੇ ਜਿਹੜੇ 6.5 ਘੰਟੇ, 7 ਘੰਟੇ ਲੱਗਣਗੇ, 7, 7.5 ਜਾਂ ਹੱਦ 8 ਘੰਟਿਆਂ ਦਾ ਜਿਹੜਾ ਹੈ ਕੰਟੈਂਟ ਹੈਗਾ, ਠੀਕ ਹੈ। ਤੇ ਪਰ ਇਹ 8 ਘੰਟੇ ਤੁਹਾਨੂੰ ਬਹੁਤ ਜ਼ਿਆਦਾ ਲਗਾਉਣੇ ਜ਼ਰੂਰੀ ਨੇ, ਕਿਉਂਕਿ ਪੇਪਰ ਬਹੁਤ ਨੇੜੇ ਆ ਰਿਹਾ। ਹੁਣ ਇੰਨਾ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਕਿ ਤੁਸੀਂ ਇੱਕ ਇੱਕ ਚੀਜ਼ ਨੂੰ ਕਿਤੋਂ ਲੱਭ ਕੇ ਡਿਟੇਲ 'ਚ ਪੜ੍ਹੋ। ਤਾਂ ਇਹ ਚੈਨਲ ਤੁਹਾਡੇ ਲਈ ਬਹੁਤ ਲਾਹੇਵੰਦ ਹੈ ਕਿ ਤੁਹਾਨੂੰ ਸੀਕੁਐਂਸ ਵਾਈਜ਼ ਸਾਰਾ ਮਟੀਰੀਅਲ ਮਿਲ ਰਿਹਾ। ਤੇ ਜੇਕਰ ਤੁਸੀਂ 4 ਦਿਨ ਲਗਾ ਦਿੰਦੇ ਹੋ ਇਸ ਚੀਜ਼ ਦੇ ਉੱਤੇ, ਇੱਕ ਦਿਨ 'ਚ ਤੁਸੀਂ 4 ਘੰਟਿਆਂ ਦਾ ਕੰਟੈਂਟ ਵੇਖ ਲਿਆ, ਅਗਲੇ ਦਿਨ 4 ਘੰਟਿਆਂ ਦਾ, ਤਾਂ ਅਗਲੇ 2 ਦਿਨ ਤੁਸੀਂ ਇਹਨਾਂ ਨੂੰ ਰਿਵਾਈਜ਼ ਕਰਨ ਲਈ ਇੱਕ ਇੱਕ ਵਾਰੀ ਹੋਰ ਇਹ ਵੀਡੀਓਜ਼ ਦੇਖ ਲਈਆਂ, ਤਾਂ ਤੁਸੀਂ ਯਕੀਨ ਮੰਨਣਾ ਤੁਹਾਡੀ ਫਸਟ ਯੂਨਿਟ ਦੇ ਸਾਰੇ ਕੁਐਸਚਨ ਤੁਸੀਂ ਅਟੈਂਪਟ ਕਰਕੇ ਆ ਸਕਦੇ ਹੋ, ਠੀਕ ਹੈ। ਤੁਹਾਡੇ ਆਰਾਮ ਨਾਲ ਜਿਹੜੇ 20 ਨੰਬਰ ਦਾ ਆਪਣਾ ਕੰਮ ਹੈ ਉਹ ਹੋਇਆ ਪਿਆ ਹੈ। 20 ਨੰਬਰ ਇੰਨੇ ਸੌਖੇ ਤੁਹਾਨੂੰ ਮਿਲ ਰਹੇ ਨੇ ਕਿ ਤੁਸੀਂ ਆਪਦੇ ਸਿਰਫ 2 ਜਾਂ 4 ਦਿਨ ਦੇਣੇ ਨੇ, ਠੀਕ ਹੈ, ਗਿਣਤੀ ਦੇ 8 ਘੰਟੇ। ਤੇ ਇਸ ਤੋਂ ਈਜ਼ੀ ਮੈਂ ਨਹੀਂ ਬਣਾ ਸਕਦੀ। ਇਹ ਬਹੁਤ ਈਜ਼ੀ ਫਾਰਮ ਦੇ ਵਿੱਚ ਤੁਹਾਨੂੰ ਜਿਹੜਾ ਹੈ ਕੰਟੈਂਟ ਮਿਲ ਰਿਹਾ, ਠੀਕ ਹੈ। ਮਤਲਬ ਇਸ ਤੋਂ ਈਜ਼ੀ ਤੁਸੀਂ ਕਿੱਥੋਂ 20 ਨੰਬਰ ਆਪਦੇ, 18 ਚਾਹੇ ਲਗਾ ਲਓ, 20, 16 ਨੰਬਰ, 24 ਤੱਕ ਨੰਬਰ ਕਿੱਥੋਂ ਤੁਸੀਂ ਬਣਾ ਪਾਓਗੇ ਇਸ ਤੋਂ ਜ਼ਿਆਦਾ ਈਜ਼ੀ ਤਰੀਕੇ ਨਾਲ, ਕਿ ਤੁਸੀਂ ਬੈਠ ਕੇ ਆਰਾਮ ਨਾਲ ਇੰਪੋਰਟੈਂਟ ਚੀਜ਼ਾਂ ਨੋਟ ਡਾਊਨ ਕਰਨੀਆਂ ਨੇ, ਤੁਹਾਨੂੰ ਸੀਕੁਐਂਸ ਵਾਈਜ਼ ਸਾਰਾ ਮਟੀਰੀਅਲ ਦਿੱਤਾ ਗਿਆ ਹੈ, ਠੀਕ ਹੈ। ਤੇ ਇਹ ਕੰਮ ਤੁਸੀਂ ਜ਼ਰੂਰ ਕਰ ਲਓ।
ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੀ ਹਾਂ, ਕੱਲ੍ਹ ਤੋਂ ਮੈਂ ਸੈਕਿੰਡ ਯੂਨਿਟ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਅਪਲੋਡ ਕਰਨੀਆਂ ਸ਼ੁਰੂ ਕਰ ਦੂੰਗੀ, ਠੀਕ ਹੈ? ਕਿਉਂਕਿ ਸਾਡੇ ਐਗਜ਼ਾਮ ਦੀ ਡੇਟ ਨਜ਼ਦੀਕ ਆ ਰਹੀ ਹੈ। ਸਾਡਾ ਪੇਪਰ 31 ਦਸੰਬਰ ਤੋਂ 7th of Jan ਦੇ ਵਿੱਚ ਹੋ ਜਾਣਾ ਆ, ਤਾਂ ਟਾਈਮ ਹੈ ਸਾਡੇ ਕੋਲ ਘੱਟ। ਤੇ ਹੋ ਸਕਦਾ ਕਿ ਮੈਂ ਸਾਰੇ ਯੂਨਿਟਸ ਜਿਹੜੇ ਨੇ ਉਹ ਨਾ ਅਪਲੋਡ ਕਰ ਪਾਵਾਂ, ਬਟ ਮੈਂ ਜਿਹੜਾ ਵੀ ਯੂਨਿਟ ਅਪਲੋਡ ਕਰਾਂਗੀ, ਉਹਦੇ ਵਿੱਚ ਸਾਰਾ ਕੰਟੈਂਟ ਜ਼ਰੂਰ ਪਾਉਂਗੀ। ਐਵੇਂ ਨਹੀਂ ਕਿ ਇੱਕ ਯੂਨਿਟ ਨੂੰ ਅਧੂਰਾ ਛੱਡ ਕੇ ਮੈਂ ਤੁਹਾਨੂੰ ਦੂਜਾ ਯੂਨਿਟ ਕਰਵਾ ਰਹੀ ਹਾਂ। ਓਕੇ, ਮੰਨ ਕੇ ਚਲੋ ਮੈਂ ਤੁਹਾਨੂੰ ਚਾਰ ਯੂਨਿਟ ਵੀ ਕੰਪਲੀਟ ਕਰਵਾ ਪਾਉਂਦੀ ਹਾਂ, ਠੀਕ ਹੈ, ਤਾਂ ਸਿੱਧੇ ਸਿੱਧੇ ਤੌਰ ਤੇ ਤੁਹਾਡਾ 80 ਨੰਬਰ ਦਾ ਕੰਮ ਹੋ ਜਾਏਗਾ। ਇਸ ਤੋਂ ਇਲਾਵਾ ਪੇਪਰਾਂ ਦੇ ਨੇੜੇ ਮੈਂ ਤੁਹਾਨੂੰ MCQs provide ਕਰਵਾਉਂਗੀ, ਠੀਕ ਹੈ? MCQ, PYQ important ਜਿਹੜੇ ਵਾਰ-ਵਾਰ ਰਿਪੀਟ ਹੁੰਦੇ ਆ, ਉਹ ਤੁਹਾਨੂੰ ਪ੍ਰੋਵਾਈਡ ਕਰਾਉਂਗੀ। ਉਹਦੇ ਵਿੱਚ ਕੀ ਹੋਏਗਾ, ਇਹ ਨਹੀਂ ਕਿ ਮੰਨ ਲਓ ਮੈਂ ਤੁਹਾਡੇ ਚਾਰ ਯੂਨਿਟ ਕੰਪਲੀਟ ਕਰਾਤੇ, ਓਕੇ, ਫੋਰ ਐਗਜ਼ਾਮਪਲ ਮੈਂ ਤੁਹਾਡੇ ਚਾਰ ਯੂਨਿਟ ਪੂਰੇ ਟੌਪਿਕ ਦਾ ਟੌਪਿਕ ਕੰਪਲੀਟ ਕਰਵਾਤੇ, ਉਹਨਾਂ MCQ 'ਚ ਇਹ ਨਹੀਂ ਹੋਏਗਾ ਕਿ ਤੁਹਾਨੂੰ ਸਿਰਫ ਇਹ ਚਾਰ ਯੂਨਿਟਾਂ ਤੋਂ ਰਿਲੇਟਡ ਹੀ ਮੈਂ ਕੁਐਸਚਨ ਕਰਵਾ ਰਹੀ ਹਾਂ। ਆਪਣੇ ਪੂਰੇ 1 ਤੋਂ 10 ਯੂਨਿਟ ਦੇ ਮੈਂ ਤੁਹਾਨੂੰ ਉਹਦੇ 'ਚ ਇੰਪੋਰਟੈਂਟ ਕੁਐਸਚਨ ਕਰਵਾਵਾਂਗੀ। ਜਿਵੇਂ ਇੱਕ ਵੀਡੀਓ ਬਣਾਈ, ਉਹਦੇ ਵਿੱਚ important MCQs of unit 1, okay, then unit 2, unit 3, ਇੱਦਾਂ ਕਰਕੇ ਤੁਹਾਡੇ ਪੂਰੇ 10 ਯੂਨਿਟ ਦੇ ਮੈਂ ਤੁਹਾਨੂੰ MCQs ਦੇਵਾਂਗੀ। ਇੱਕ ਇੱਕ ਦੋ ਦੋ ਵੀਡੀਓਜ਼ ਜਿੰਨੀਆਂ ਵੀ ਮੈਂ ਇੱਕ ਯੂਨਿਟ ਤੇ ਬਣਾ ਪਾਈ। ਉਹਦੇ ਨਾਲ ਜੇ ਤੁਸੀਂ ਪੜ੍ਹੇ ਹੋਵੋਗੇ ਤਾਂ ਤੁਹਾਡੀ ਰਿਵੀਜ਼ਨ ਵੀ ਹੋ ਜਾਊਗੀ। ਜੇ ਤੁਸੀਂ ਨਹੀਂ ਉਸ ਚੀਜ਼ ਨੂੰ ਪੜ੍ਹਿਆ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸ ਤਰੀਕੇ ਦੇ ਇੰਪੋਰਟੈਂਟ ਕੁਐਸਚਨ ਪੁੱਛੇ ਜਾਂਦੇ ਨੇ ਪੇਪਰ ਦੇ ਵਿੱਚ, ਤਾਂ ਤੁਹਾਡੀ ਵਧੀਆ ਤਿਆਰੀ ਹੋ ਸਕੇਗੀ। ਇਹ ਜਿਹੜੀਆਂ ਵੀਡੀਓਜ਼ ਨੇ ਤੁਹਾਡੇ ਲਈ ਬਹੁਤ ਲਾਹੇਵੰਦ ਹੋਣਗੀਆਂ, ਜਿਹੜੀਆਂ ਮੈਂ ਲਾਸਟ ਦੇ ਵਿੱਚ ਅਪਲੋਡ ਕਰੂੰਗੀ, ਜਦੋਂ ਮੈਨੂੰ ਲੱਗਿਆ ਕਿ ਮੈਂ ਇੰਨੇ ਯੂਨਿਟਸ ਕਰਾ ਦਿੱਤੇ ਆ, ਹੁਣ ਐਗਜ਼ਾਮ ਨੇੜੇ ਆ ਤੇ ਮੈਨੂੰ MCQs ਦੇਣੇ ਚਾਹੀਦੇ ਆ ਤੁਹਾਡੀ ਸਹਾਇਤਾ ਦੇ ਲਈ, ਠੀਕ ਹੈ? ਤੇ ਉਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣਗੇ ਤੇ ਉਹ ਤੁਸੀਂ 2 ਜਾਂ 3 ਦਿਨ ਪਹਿਲਾਂ ਵੀ ਪੇਪਰ ਤੋਂ ਦੇਖ ਲਓਗੇ ਤਾਂ ਤੁਹਾਡੇ ਆਰਾਮ ਨਾਲ ਜਿਹੜੇ ਉਹਦੇ ਚੋਂ ਨੰਬਰ ਬਣ ਜਾਣਗੇ। ਓਕੇ, ਹੁਣ ਕਰਦੇ ਹਾਂ ਅਸੀਂ ਅੱਜ ਦਾ ਟੌਪਿਕ ਸਟਾਰਟ, ਜੋ ਕਿ ਸਾਡੇ ਫਸਟ ਯੂਨਿਟ ਦਾ ਲਾਸਟ ਟੌਪਿਕ ਹੈ, ਸਾਹਿਤ ਦੀ ਇਤਿਹਾਸਕਾਰੀ ਦੀਆਂ ਸਮੱਸਿਆਵਾਂ। ਇਹ ਬੜਾ ਹੀ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ? ਐਮਏ ਪੰਜਾਬੀ ਵਾਲੇ ਬੱਚਿਆਂ ਲਈ ਵੀ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਇਹ ਕੁਐਸਚਨ ਆਉਂਦਾ ਹੁੰਦਾ ਐਗਜ਼ਾਮ ਦੇ ਵਿੱਚ ਤੇ UGC net ਦੇ ਵਿੱਚ ਵੀ ਇਸ ਤੋਂ ਰਿਲੇਟਡ ਕਈ ਕੁਐਸਚਨ ਪੁੱਛੇ ਜਾਂਦੇ ਨੇ। ਜਿਹੜਾ ਵੀ ਇੱਕ ਇਤਿਹਾਸਕਾਰ ਹੈ ਜੋ ਸਾਹਿਤ ਦੀ ਇਤਿਹਾਸਕਾਰੀ ਕਰ ਰਿਹਾ, ਉਹਨੂੰ ਸਾਹਿਤ ਦੀ ਇਤਿਹਾਸਕਾਰੀ ਕਰਨ ਲੱਗਿਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨਾਲ ਨਜਿੱਠਣਾ ਪੈਂਦਾ ਆ, ਇਹ ਸਾਡਾ ਕੁਐਸਚਨ ਹੈ। ਓਕੇ, ਤਾਂ ਸਭ ਤੋਂ ਪਹਿਲੀ ਤਾਂ ਉਹਦੇ ਅੱਗੇ ਆਉਂਦੀ ਹੈ ਕਾਲਵੰਡ ਦੀ ਸਮੱਸਿਆ, ਠੀਕ ਹੈ? ਸਾਹਿਤ ਇਤਿਹਾਸਕਾਰੀ ਕਰਦੇ ਸਮੇਂ ਸਾਹਿਤ ਇਤਿਹਾਸਕਾਰ ਅੱਗੇ ਸਭ ਤੋਂ ਪਹਿਲੀ ਤੇ ਵੱਡੀ ਸਮੱਸਿਆ ਕਾਲਵੰਡ ਦੀ ਹੈ।
ਜਦੋਂ ਵੀ ਇੱਕ ਸਾਹਿਤ ਦਾ ਇਤਿਹਾਸਕਾਰ ਸਾਹਿਤ ਦੀ ਇਤਿਹਾਸਕਾਰੀ ਕਰਨ ਲੱਗਦਾ, ਸਭ ਤੋਂ ਪਹਿਲਾਂ ਉਹਦੇ ਅੱਗੇ ਸਮੱਸਿਆ ਆਉਂਦੀ ਹੈ ਕਾਲ ਵੰਡ ਦੀ, ਠੀਕ ਹੈ, ਕਿ ਉਹ ਕਿਸ ਆਧਾਰ ਤੇ ਕਾਲ ਵੰਡ ਕਰੇ। ਕਈ ਵਿਦਵਾਨ ਰਾਜਨੀਤਿਕ ਆਧਾਰ ਤੇ, ਜਿਵੇਂ ਕਿ ਆਪਣਾ ਜਿਹੜਾ ਸਾਰਾ ਪੰਜਾਬੀ ਸਾਹਿਤ ਸਾਨੂੰ ਲਿਖਿਆ ਮਿਲਦਾ, ਠੀਕ ਹੈ, ਉਹਦੇ ਵਿੱਚ ਕਈ ਬੇਸਿਸ ਤੇ ਜਿਹੜਾ ਹੈ ਕਾਲ ਵੰਡ ਕੀਤਾ ਗਿਆ। ਜਿਵੇਂ ਰਾਜਨੀਤਿਕ ਆਧਾਰ ਤੇ ਫੋਰ ਐਗਜ਼ਾਮਪਲ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਕਾਲ ਮਿਲਦਾ ਦੇਖਣ ਨੂੰ, ਠੀਕ ਹੈ। ਕੁਝ ਧਾਰਮਿਕ ਆਧਾਰ ਤੇ ਜਿਵੇਂ ਸਿੱਖੀ ਤੁਹਾਨੂੰ ਸਾਹਿਤ ਮਿਲ ਜਾਂਦਾ ਹੈ, ਇਸਲਾਮੀ ਸਾਹਿਤ ਮਿਲ ਜਾਂਦਾ ਹੈ, ਹਿੰਦੂ ਸਾਹਿਤ ਮਿਲ ਜਾਂਦਾ ਹੈ, ਜਾਂ ਕੁਝ ਵਿਦਵਾਨ ਉਸ ਸਮੇਂ ਪ੍ਰਚਲਿਤ ਸੱਭਿਆਚਾਰ ਅਤੇ ਪ੍ਰਵਿਰਤੀਆਂ, ਜਿਵੇਂ ਕਿ ਸੂਫੀ ਕਾਵਿ ਧਾਰਾ, ਗੁਰਮਤਿ ਕਾਵਿ ਧਾਰਾ, ਕਿੱਸਾ ਕਾਵਿ ਧਾਰਾ ਸੰਬੰਧਿਤ ਕਾਲਵੰਡ ਕਰਦੇ ਹਨ। ਅਤੇ ਇਹ ਇੱਕ ਵੱਡੀ ਸਮੱਸਿਆ ਹੈ ਕਿ ਕਾਲਵੰਡ ਕਿਸ ਆਧਾਰ ਤੇ ਕੀਤੀ ਜਾਵੇ, ਠੀਕ ਹੈ, ਕਿ ਜਦੋਂ ਵੀ ਕੋਈ ਸਾਹਿਤ ਦਾ ਇਤਿਹਾਸਕਾਰ ਸਾਹਿਤ ਦੀ ਇਤਿਹਾਸਕਾਰੀ ਕਰਨ ਨੂੰ ਲੱਗਦਾ ਹੈ, ਤਾਂ ਉਹਦੇ ਅੱਗੇ ਇੱਕ ਵੱਡੀ ਸਮੱਸਿਆ ਆਉਂਦੀ ਹੈ ਕਿ ਉਹ ਕਾਲ ਵੰਡ ਕਿਸ ਬੇਸ ਤੇ ਕਰੇ, ਧਰਮ ਦੇ ਆਧਾਰ ਤੇ ਕਰੇ, ਪ੍ਰਵਿਰਤੀ ਦੇ ਆਧਾਰ ਤੇ ਕਰੇ, ਠੀਕ ਹੈ, ਕਿਸੇ ਇੱਕ ਵੱਡੇ ਸਾਹਿਤਕਾਰ ਦੇ ਨਾਮ ਤੇ ਕਰੇ, ਠੀਕ ਹੈ, ਜਾਂ ਇਹਨੂੰ ਸਮੇਂ ਦੇ ਅਕੋਰਡਿੰਗ ਕੋਈ ਕਾਲ ਵੰਡਿਆ ਜਾਵੇ। ਇਹ ਇੱਕ ਮਹੱਤਵਪੂਰਨ ਸਮੱਸਿਆ, ਇੱਕ ਬਹੁਤ ਵੱਡੀ ਸਮੱਸਿਆ ਹੈ। ਦੂਜੀ ਜਿਹੜੀ ਸਮੱਸਿਆ ਉਹਦੇ ਅੱਗੇ ਆਉਂਦੀ ਹੈ, ਉਹ ਹੈ ਤੱਥਾਂ ਦੀ ਪ੍ਰਮਾਣਿਕਤਾ। ਸਾਹਿਤ ਇਤਿਹਾਸਕਾਰ ਨੂੰ ਕੜੀ ਮਿਹਨਤ ਕਰਕੇ ਤੱਥ ਇਕੱਤਰ ਕਰਨੇ ਪੈਂਦੇ ਹਨ ਅਤੇ ਉਹਨਾਂ ਨੂੰ ਪ੍ਰਮਾਣਿਤ ਵੀ ਕਰਨਾ ਪੈਂਦਾ ਹੈ। ਜਿਹੜਾ ਕੋਈ ਸਾਹਿਤ ਦਾ ਇਤਿਹਾਸਕਾਰ ਹੁੰਦਾ ਹੈ, ਉਸ ਨੂੰ ਤੱਥ ਇਕੱਤਰਿਤ ਕਰਨੇ ਪੈਂਦੇ ਨੇ ਆਪਦੀ ਸਾਹਿਤ ਦੀ ਇਤਿਹਾਸਕਾਰੀ ਕਰਨ ਲੱਗਿਆ, ਤੇ ਉਹਨਾਂ ਨੂੰ ਪ੍ਰੂਵ ਵੀ ਕਰਨਾ ਪੈਂਦਾ ਹੈ, ਠੀਕ ਹੈ, ਕਿ ਉਹਨੇ ਉਹ ਤੱਥ ਕਿੱਥੋਂ ਲਏ, ਕਿਵੇਂ ਲਏ ਤੇ ਉਹ ਸਹੀ ਨੇ ਕਿ ਨਹੀਂ। ਇਸ ਲਈ ਉਸ ਨੂੰ ਬਹੁਤ ਡੀਪ ਰਿਸਰਚ ਕਰਨੀ ਪੈਂਦੀ ਹੈ। ਕਈ ਵਾਰ ਸਾਨੂੰ ਤੱਥ ਹੱਥ ਲਿਖਤ ਮਿਲਦੇ ਨੇ, ਹੈਂਡ ਰਿਟਨ ਤੱਥ ਮਿਲ ਜਾਂਦੇ ਆ ਕਈ ਵਾਰੀ, ਜਿਹੜੇ ਕਿ ਜ਼ਿਆਦਾ ਪ੍ਰਮਾਣਿਤ ਕਈ ਵਾਰੀ ਨਹੀਂ ਮੰਨੇ ਜਾਂਦੇ, ਠੀਕ ਹੈ। ਉਹਨਾਂ ਵਿੱਚ ਕਿਉਂਕਿ ਸਾਹਿਤ ਇਤਿਹਾਸਕਾਰ ਆਪਦੀ ਤਰਫ ਤੋਂ ਵੀ ਕੁਝ ਮਿਲਾ ਦਿੰਦਾ ਹੈ, ਤਾਂ ਉਹ ਤੱਥ ਪ੍ਰਮਾਣਿਕ ਨਹੀਂ ਮੰਨੇ ਜਾਂਦੇ। ਓਕੇ, ਤੱਥਾਂ ਦੀ ਪ੍ਰਮਾਣਿਕਤਾ ਲਈ ਗਹਿਰੀ ਖੋਜ ਅਤੇ ਸੂਝ ਨਾਲ ਕੰਮ ਕਰਨਾ ਜ਼ਰੂਰੀ ਹੈ, ਤਾਂ ਕਿ ਜੋ ਤੁਸੀਂ ਤੱਥ ਲੈ ਰਹੇ ਹੋ ਇਤਿਹਾਸਕਾਰੀ ਕਰਨ ਵਜੋਂ, ਉਸ ਨੂੰ ਪ੍ਰਮਾਣ ਵੀ ਕਰ ਸਕੋ। ਤੀਜੀ ਜਿਹੜੀ ਸਮੱਸਿਆ ਹੈ, ਕਿਹੜੀ ਰਚਨਾ ਨੂੰ ਸਾਹਿਤ ਮੰਨਿਆ ਜਾਏ। ਦੇਖੋ, ਰਚਨਾਵਾਂ ਤਾਂ ਬਹੁਤ ਸਾਰੀਆਂ ਪ੍ਰਾਪਤ ਹੁੰਦੀਆਂ ਨੇ, ਪਰ ਇਹ ਵੀ ਸਾਹਿਤ ਦੇ ਇਤਿਹਾਸਕਾਰ ਅੱਗੇ ਇੱਕ ਵੱਡੀ ਸਮੱਸਿਆ ਆ ਜਾਂਦੀ ਹੈ ਕਿ ਮੈਂ ਕਿਹੜੀ ਜਿਹੜੀ ਰਚਨਾ ਹੈ ਉਸ ਨੂੰ ਸਾਹਿਤ ਦੇ ਅੰਡਰ ਰੱਖਣਾ ਤੇ ਕਿਹੜੀ ਨੂੰ ਨਹੀਂ, ਠੀਕ ਹੈ।
ਇਹ ਵੀ ਇੱਕ ਵੱਡੀ ਸਮੱਸਿਆ ਹੈ ਕਿ ਸਾਹਿਤ ਇਤਿਹਾਸਕਾਰ ਕਿਹੜੀ ਰਚਨਾ ਨੂੰ ਸਾਹਿਤ ਦੀ ਸ਼੍ਰੇਣੀ ਵਿੱਚ ਰੱਖੇ ਤੇ ਕਿਹੜੀ ਨੂੰ ਨਹੀਂ, ਕਿਉਂਕਿ ਬਹੁਤ ਸਾਰੀਆਂ ਰਚਨਾਵਾਂ ਮਿਲਦੀਆਂ, ਠੀਕ ਹੈ, ਕਈ ਕਿੱਸੇ ਮਿਲਦੇ ਆ, ਕਈ ਸ਼ਲੋਕ ਮਿਲਦੇ ਆ, ਸ਼ਬਦ ਮਿਲਦੇ ਆ ਅਤੇ ਕਈ ਐਵੇਂ ਦੀਆਂ ਰਚਨਾਵਾਂ ਵੀ ਮਿਲਦੀਆਂ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਕਿ ਇਹ ਕਿਹੜਾ ਸਾਹਿਤ ਦਾ ਫੋਰਮ ਆ, ਇਹਨੂੰ ਸਾਹਿਤ ਦੇ ਵਿੱਚ ਰੱਖਿਆ ਵੀ ਜਾ ਸਕਦਾ ਕਿ ਨਹੀਂ ਰੱਖਿਆ ਜਾ ਸਕਦਾ। ਓਕੇ, ਆਫਟਰ that ਸਮੱਸਿਆ ਆਉਂਦੀ ਹੈ ਵਰਗੀਕਰਨ ਦੀ ਸਮੱਸਿਆ। ਸਾਹਿਤ ਇਤਿਹਾਸਕਾਰ ਨੂੰ ਰਚਨਾਵਾਂ ਦੇ ਵਰਗੀਕਰਨ ਦੀ ਸਮੱਸਿਆ ਨਾਲ ਵੀ ਨਜਿੱਠਣਾ ਪੈਂਦਾ ਹੈ ਕਿ ਰਚਨਾਵਾਂ ਦਾ ਵਰਗੀਕਰਨ ਕਿੱਦਾਂ ਕੀਤਾ ਜਾਵੇ, ਕਿਸ ਰਚਨਾ ਨੂੰ ਕਿਹੜਾ ਰੂਪ ਦਿੱਤਾ ਜਾਵੇ। ਠੀਕ ਹੈ, ਇਹ ਵੀ ਇੱਕ ਵੱਡੀ ਸਮੱਸਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਹੜੀ ਰਚਨਾ ਨੂੰ ਅਸੀਂ ਸ਼ਬਦ ਦੀ ਫੋਰਮ 'ਚ ਰੱਖਣਾ, ਕਿਹੜੀ ਨੂੰ ਸ਼ਲੋਕ ਦੀ ਫੋਰਮ 'ਚ ਰੱਖਣਾ, ਕਿਹਨੂੰ ਕਿੱਸਾ ਮੰਨੀਏ। ਓਕੇ, ਇਹਨਾਂ ਦੇ ਲੱਛਣ ਤਾਂ ਸਾਨੂੰ ਦਿੱਤੇ ਗਏ ਨੇ ਕਿ ਹਾਂ, ਸ਼ਬਦ ਇਸ ਤਰੀਕੇ ਦੇ ਹੁੰਦੇ ਆ, ਸ਼ਲੋਕ ਇਸ ਤਰੀਕੇ ਦੇ ਹੁੰਦੇ, ਕਿੱਸਾ ਇਸ ਤਰੀਕੇ ਦਾ ਹੁੰਦਾ, ਬਟ ਕਈ ਰਚਨਾਵਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਅਸੀਂ ਜਿਹਦੇ ਵਿੱਚ ਕਈ ਗੁਣ ਮਿਲਦੇ ਹੁੰਦੇ ਆ। ਮੰਨ ਲਓ ਉਦਾਹਰਨ ਵਜੋਂ ਇੱਥੋਂ ਮੈਂ ਲਈਏ ਸ਼ਾਹ ਮੁਹੰਮਦ ਦੀ ਜਿਹੜੀ ਰਚਨਾ ਹੈ, ਉਹ ਉਸਨੂੰ ਕਈ ਲੋਕ ਕਹਿੰਦੇ ਆ ਕਿ ਇਹ ਕਿੱਸਾ ਹੈ, ਕਈ ਕਹਿੰਦੇ ਆ ਇਹ ਜੰਗਨਾਮਾ ਹੈ ਅਤੇ ਕਈ ਕਹਿੰਦੇ ਆ ਇਹ ਵਾਰ ਹੈ। ਠੀਕ ਹੈ, ਕਿਉਂਕਿ ਉਸਦੇ ਵਿੱਚ ਥੋੜ੍ਹੇ ਥੋੜ੍ਹੇ ਸਾਰੇ ਲੱਛਣ ਮਿਲਦੇ ਨੇ। ਤਾਂ ਸਾਹਿਤ ਇਤਿਹਾਸਕਾਰ ਅੱਗੇ ਇਹ ਵੀ ਇੱਕ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਉਹ ਵਰਗੀਕਰਨ ਕਿਵੇਂ ਕਰੇ। ਓਕੇ, ਅੱਗੇ ਹੈ ਸੰਜੋਗੀਕਰਨ ਅਤੇ ਵਿਜੋਗੀਕਰਨ ਦੀ ਸਮੱਸਿਆ। ਸੰਜੋਗੀਕਰਨ ਤੇ ਵਿਜੋਗੀਕਰਨ ਦੀ ਸਮੱਸਿਆ ਸਾਡੀ ਫਿਫਥ ਸਮੱਸਿਆ। ਜਦੋਂ ਰਚਨਾਵਾਂ ਨੂੰ ਵਰਗੀਕ੍ਰਿਤ ਕੀਤਾ ਜਾਂਦਾ ਹੈ, ਠੀਕ ਹੈ, ਵਰਗੀਕ੍ਰਿਤ ਕਰ ਦਿੱਤਾ ਕਿਸੇ ਵੀ ਰਚਨਾ ਨੂੰ ਅਸੀਂ, ਤਾਂ ਕੁਝ ਰਚਨਾਵਾਂ ਆਪਸ ਵਿੱਚ ਸਮਾ ਜਾਂਦੀਆਂ ਨੇ, ਜਿਹਨੂੰ ਅਸੀਂ ਸੰਜੋਗੀਕਰਨ ਕਹਿੰਦੇ ਹਾਂ, ਅਤੇ ਕੁਝ ਬਿਲਕੁਲ ਹੀ ਅਡੇਰੀਆਂ ਹੋ ਜਾਂਦੀਆਂ, ਅੱਡ ਹੋ ਜਾਂਦੀਆਂ, ਜਿਹਨੂੰ ਅਸੀਂ ਵਿਜੋਗੀਕਰਨ ਕਹਿੰਦੇ ਹਾਂ। ਇਹ ਵੀ ਇੱਕ ਸਮੱਸਿਆ ਹੈ ਤੇ ਇਹ ਇੱਥੋਂ ਵੀ ਕੁਐਸਚਨ ਬਣ ਜਾਂਦਾ, ਸੰਜੋਗੀਕਰਨ ਕੀ ਹੈ ਤੇ ਵਿਜੋਗੀਕਰਨ ਕੀ ਹੈ। ਜਦੋਂ ਰਚਨਾਵਾਂ ਨੂੰ ਵਰਗੀਕ੍ਰਿਤ ਕੀਤਾ ਜਾਂਦਾ ਹੈ ਤਾਂ ਕੁਝ ਰਚਨਾਵਾਂ ਆਪਸ 'ਚ ਸਮਾ ਜਾਂਦੀਆਂ, ਉਹ ਸੰਜੋਗੀਕਰਨ ਹੈ, ਤੇ ਕੁਝ ਬਿਲਕੁਲ ਅੱਡ ਹੋ ਜਾਂਦੀਆਂ, ਉਹ ਵਿਜੋਗੀਕਰਨ ਹੈ। ਓਕੇ, then ਸਾਡੇ ਕੋਲ ਹੈ ਮਿਤੀਆਂ ਨਿਰਧਾਰਤ ਕਰਨ ਦੀ ਸਮੱਸਿਆ। ਕੁਝ ਰਚਨਾਵਾਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਨੇ ਜਿਨ੍ਹਾਂ 'ਤੇ ਮਿਤੀ ਨਹੀਂ ਪਾਈ ਹੁੰਦੀ। ਉਹਨਾਂ ਰਚਨਾਵਾਂ ਦਾ ਸਮਾਂ ਪਤਾ ਕਰਨ ਲਈ ਬਾਹਰੀ ਪ੍ਰਮਾਣਾਂ ਦੀ ਖੋਜ ਕਰਨੀ ਪੈਂਦੀ ਹੈ। ਕੁਝ ਕੁ ਰਚਨਾਵਾਂ, ਪੁਰਾਣੀਆਂ ਰਚਨਾਵਾਂ ਸਾਨੂੰ ਇੱਦਾਂ ਦੀਆਂ ਵੀ ਮਿਲਦੀਆਂ ਜਿਨ੍ਹਾਂ ਉੱਤੇ ਕੋਈ ਵੀ ਡੇਟ, ਮਿਤੀ ਨਹੀਂ ਪਾ ਰੱਖੀ, ਤਾਂ ਉਹ ਕਿਸ ਸਮੇਂ ਰਚੀ ਗਈ, ਇਸ ਦੇ ਲਈ ਵੀ ਪ੍ਰਮਾਣ ਇਕੱਠੇ ਕਰਨੇ ਪੈਂਦੇ ਨੇ। ਠੀਕ ਹੈ, ਤੇ ਪ੍ਰੀਵੀਅਸ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਨੈਕਸਟ ਵੀਡੀਓ ਦੇ ਅੰਦਰ ਮੈਂ ਤੁਹਾਨੂੰ ਥੋੜ੍ਹਾ ਬਹੁਤ ਮੈਟਾ ਅਧਿਐਨ ਬਾਰੇ ਵੀ ਦੱਸੂੰਗੀ, ਕਰਾਉਂਗੀ।
ਇਹ ਵੀ ਇੱਥੇ ਤੁਹਾਡੇ ਸਿਲੇਬਸ ਦੇ ਵਿੱਚ ਇੱਕ ਪੁਆਇੰਟ ਬਣਾ ਰੱਖਿਆ, ਹਰ ਯੂਨਿਟ ਤੋਂ ਬਾਅਦ। ਜਿਵੇਂ ਤੁਸੀਂ ਗੁਰਮਤਿ ਕਾਵਿ ਪੜ੍ਹ ਰਹੇ ਹੋ ਤਾਂ ਉਹ ਕਹਿਣਗੇ ਕਿ ਗੁਰਮਤਿ ਕਾਵਿ ਤੋਂ ਸੰਬੰਧਿਤ ਮੈਟਾ ਅਧਿਐਨ, ਠੀਕ ਹੈ। ਜਿਵੇਂ ਇਹਦੇ 'ਚ ਅਸੀਂ ਸਾਹਿਤ ਪੜ੍ਹਿਆ, ਸਾਹਿਤ ਦਾ ਇਤਿਹਾਸ ਪੜ੍ਹਿਆ, ਫਸਟ ਯੂਨਿਟ ਜੋ ਕਿ ਬਹੁਤ ਲੈਂਥੀ ਯੂਨਿਟ ਸੀਗਾ, ਇਹਦੇ ਵਿੱਚ ਆਪਾਂ ਸਾਰਾ ਇਤਿਹਾਸ ਪੜ੍ਹਿਆ, ਹੈ ਨਾ। ਸਾਹਿਤ ਕੀ ਹੈ, ਇਹਦੇ ਕਿਹੜੇ ਕਿਹੜੇ ਰੂਪ ਨੇ, ਪਹਿਲਾਂ ਕਿਹੜੇ ਮਿਲਦੇ ਸੀ, ਹੁਣ ਕਿਹੜੇ ਮਿਲਦੇ ਆ, ਕਿਹੜੇ ਕਿਹੜੇ ਚਿੰਤਕ ਨੇ, ਭਾਰਤੀ ਸਾਹਿਤ, ਠੀਕ ਹੈ, ਪੱਛਮੀ ਸਾਹਿਤ। ਤਾਂ ਇਹਨਾਂ ਸਾਰਿਆਂ ਦਾ ਮੈਟਾ ਅਧਿਐਨ। ਮੈਟਾ ਅਧਿਐਨ ਕੀ ਹੈ? ਮੈਟਾ ਅਧਿਐਨ ਦਾ ਮੂਲ ਉਦੇਸ਼ ਇਹ ਪਤਾ ਲਗਾਉਣਾ ਹੈ ਕਿ ਪੰਜਾਬੀ ਸਾਹਿਤ ਦੇ ਇਤਿਹਾਸ ਲੇਖਕਾਂ ਨੇ ਕਿਹੜੇ ਮਾਪਦੰਡਾਂ ਦੇ ਆਧਾਰ 'ਤੇ ਸਾਹਿਤ ਨੂੰ ਵਿਵਸਥਿਤ ਕੀਤਾ। ਮੈਟਾ ਅਧਿਐਨ ਬੇਸਿਕਲੀ ਕੀ ਹੁੰਦਾ ਕਿ ਜਿਹੜਾ ਸਾਡਾ ਇਤਿਹਾਸ ਹੈ, ਠੀਕ ਹੈ, ਉਹ ਕਿਹੜੇ ਮਾਪਦੰਡ, ਕਿਹੜੇ ਬੇਸਿਸ ਦੇ ਉੱਤੇ ਵਿਵਸਥਿਤ ਕੀਤਾ ਗਿਆ। ਹੁਣ ਜੇ ਅਸੀਂ ਫਸਟ ਯੂਨਿਟ ਦੇ ਵਿੱਚ ਸਾਡੇ ਕੋਲ ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਅਸੀਂ ਸਾਹਿਤ ਬਾਰੇ ਪੜ੍ਹਿਆ ਹੈ, ਤਾਂ ਸਾਨੂੰ ਮੇਜਰ ਫਾਈਂਡਿੰਗਸ ਜੇ ਅਸੀਂ ਉਹਦਾ ਕਰਾਂਗੇ ਮੈਟਾ ਅਧਿਐਨ ਤਾਂ ਕਿਹੜੀਆਂ ਕਿਹੜੀਆਂ ਮਿਲਦੀਆਂ ਨੇ, ਉਹ ਮੈਂ ਤੁਹਾਨੂੰ ਇੱਥੇ ਦੱਸ ਰਹੀ ਹਾਂ ਤਾਂ ਕਿ ਤੁਹਾਡੇ ਲਈ ਇਹ ਈਜ਼ੀ ਹੋਵੇ। ਪੁਰਾਤਨ ਇਤਿਹਾਸ ਦਾ ਧਰਮ ਕੇਂਦਰਿਤ ਰੂਪ। ਜਿਹੜਾ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ ਪੰਜਾਬੀ ਸਾਹਿਤ ਦਾ, ਉਹ ਜਿਹੜਾ ਕਿ ਉਹਦਾ ਏਂਸ਼ੀਅੰਟ ਟਾਈਮ ਸੀਗਾ, ਜਦੋਂ ਸਟਾਰਟ ਹੁੰਦਾ, ਸਾਨੂੰ ਪਤਾ 8ਵੀਂ 9ਵੀਂ ਸਦੀ ਤੋਂ ਜਿਹੜਾ ਸਾਡਾ ਪੰਜਾਬੀ ਸਾਹਿਤ ਦਾ ਇਤਿਹਾਸ ਆ, ਉਹ ਸਾਨੂੰ ਮਿਲਣਾ ਸ਼ੁਰੂ ਹੁੰਦਾ ਹੈ। ਉਹ ਨਾਥ ਜੋਗੀਆਂ ਤੋਂ ਸ਼ੁਰੂ ਹੁੰਦਾ, ਇਹ ਵੀ ਕੁਐਸਚਨ ਬਣ ਜਾਂਦਾ ਹੁੰਦਾ, ਠੀਕ ਹੈ। ਤੇ ਉਹਦੇ ਵਿੱਚ ਸਾਡਾ ਧੁਰਾ ਕੀ ਸੀ? ਧਰਮ ਸੀ। ਉਸ ਤੋਂ ਬਾਅਦ ਜਿਵੇਂ ਕਿ ਗੁਰਮਤਿ ਕਾਵਿ ਆਈ, ਸਿੱਖ ਆਈ, ਤਾਂ ਉਹਦੇ ਵਿੱਚ ਵੀ ਸਾਡਾ ਜਿਹੜਾ ਕੇਂਦਰ ਬਣਿਆ ਰਿਹਾ ਉਹ ਧਰਮ ਬਣਿਆ ਰਿਹਾ, ਗੁਰਬਾਣੀ ਸਿੱਖ ਇਤਿਹਾਸ ਕੇਂਦਰਿਤ ਰਹੀ। ਫਿਰ ਹੁਣ ਉਸ ਤੋਂ ਬਾਅਦ ਲਾਈਕ ਆਧੁਨਿਕ ਦੌਰ ਆਇਆ, ਹੈ ਨਾ, ਤੇ ਉਹਦੇ ਵਿੱਚ ਵਿਗਿਆਨਿਕ ਦ੍ਰਿਸ਼ਟੀ ਆ ਗਈ। ਫਿਰ ਧਰਮ ਨਹੀਂ, ਉਲਟਾ ਵਿਗਿਆਨਿਕ ਦ੍ਰਿਸ਼ਟੀ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ। ਫਿਰ ਤੀਜਾ ਪੁਆਇੰਟ ਸਾਡੇ ਕੋਲ ਹੈ, ਨਵੀਆਂ ਧਾਰਾਵਾਂ ਦਾ ਵੀ ਪ੍ਰਵੇਸ਼ ਹੁੰਦਾ ਰਿਹਾ। ਜਿਵੇਂ ਕਿ ਅੱਜ ਕੱਲ੍ਹ ਜਿਹੜੀਆਂ ਰਚਨਾਵਾਂ ਮਿਲਦੀਆਂ, ਉਹ ਦਲਿਤ ਸਾਹਿਤ ਵੀ ਮਿਲਿਆ ਸਾਨੂੰ, ਨਾਰੀਵਾਦ ਵੀ ਮਿਲਿਆ। ਇਹ ਹੁਣ ਜਿਹੜੀ ਆਧੁਨਿਕ ਵਿੱਚ ਇਹ ਰਚਨਾਵਾਂ ਕੀਤੀਆਂ ਗਈਆਂ। ਓਕੇ। ਜਿਹੜੇ ਕੁਝ ਪੰਜਾਬੀ ਸਾਹਿਤ ਇਤਿਹਾਸਕਾਰ, ਡਾਕਟਰ ਰਤਨ ਸਿੰਘ ਜੱਗੀ, ਇਹਨਾਂ ਦੀ ਖੋਜ ਅਤੇ ਅਧਿਐਨ ਦਾ ਮੁੱਖ ਵਿਸ਼ਾ ਮੱਧਕਾਲੀ ਪੰਜਾਬੀ ਸਾਹਿਤ, ਗੁਰਬਾਣੀ, ਪੁਰਾਤਨ ਪੰਜਾਬੀ ਵਾਰਤਕ ਅਤੇ ਪੁਰਾਤਨ ਹੱਥ ਲਿਖਤਾਂ ਹਨ। ਜਿਹੜੇ ਡਾਕਟਰ ਰਤਨ ਸਿੰਘ ਜੱਗੀ ਨੇ ਨਾ, ਇਹਨਾਂ ਦੀ ਖੋਜ ਦਾ ਜਿਹੜਾ ਮੁੱਖ ਅਧਿਐਨ ਦਾ ਵਿਸ਼ਾ ਹੈ ਉਹ ਕੀ ਸੀ? ਪੰਜਾਬੀ ਸਾਹਿਤ ਦੀ ਗੁਰਬਾਣੀ, ਪੁਰਾਤਨ ਪੰਜਾਬੀ ਵਾਰਤਕ ਅਤੇ ਪੁਰਾਤਨ ਹੱਥ ਲਿਖਤਾਂ। ਇਸ ਤੋਂ ਇਲਾਵਾ ਹਰਭਜਨ ਸਿੰਘ ਤੇ ਤੇਜਾ ਸਿੰਘ, ਇਹਨਾਂ ਨੇ ਵੀ ਕੀ ਹੈ, ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਵਿੱਚ ਆਪਦਾ ਯੋਗਦਾਨ ਦਿੱਤਾ। ਠੀਕ ਹੈ, ਇਹ ਸੀ ਅੱਜ ਦੀ ਵੀਡੀਓ। ਸਾਰੀਆਂ ਗੱਲਾਂ ਬਾਤਾਂ ਆਪਾਂ ਪਹਿਲਾਂ ਕਰ ਹੀ ਚੁੱਕੇ ਹਾਂ ਕਿ ਮੈਂ ਹੁਣ ਤੱਕ ਕੀ ਪੜ੍ਹਾਇਆ ਹੈ, ਉਹ ਤੁਹਾਡੇ ਲਈ ਕਿੰਨਾ ਇੰਪੋਰਟੈਂਟ ਹੈ ਤੇ ਤੁਹਾਨੂੰ ਕਿੰਨਾ ਈਜ਼ੀ ਤੋਂ ਈਜ਼ੀ ਕਰਕੇ ਪ੍ਰੋਵਾਈਡ ਕਰਵਾਇਆ ਗਿਆ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਪੰਜਾਬੀ ਆਪਣੇ ਕੋਲ ਅਜਿਹਾ ਸਬਜੈਕਟ ਹੈ ਜਿਹਦਾ ਕੰਟੈਂਟ ਲੱਭਣਾ ਬਹੁਤ ਹੀ ਆਪਦੇ ਆਪ 'ਚ ਔਖਾ ਟਾਸਕ ਹੈ, ਤੇ ਉਹ ਇੱਕੋ ਚੈਨਲ ਦੇ ਉੱਤੇ ਸੀਕੁਐਂਸ ਵਾਈਜ਼ ਟੌਪਿਕ ਬਾਈ ਟੌਪਿਕ ਮਿਲਣਾ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਕੰਟੈਂਟ ਮਿਲ ਜਾਂਦਾ, ਪਰ ਕੋਈ ਤੁਹਾਨੂੰ ਵੀਡੀਓ ਫਸਟ ਯੂਨਿਟ ਦੀ ਮਿਲ ਰਹੀ ਹੈ, ਕੋਈ ਸਿੱਧਾ 10th unit ਦੀ, ਕੋਈ 9th, ਉਹਦੇ ਨਾਲ ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਨੇ। ਕਿਉਂਕਿ ਜਦੋਂ ਵੀ ਆਪਾਂ ਤਿਆਰੀ ਕਰਨਾ ਚਾਹੁੰਦੇ ਹਾਂ, ਆਪਾਂ ਸੋਚਦੇ ਹਾਂ ਕਿ ਸਾਨੂੰ ਇੱਕ ਯੂਨਿਟ ਪਹਿਲਾਂ ਅਸੀਂ ਕੰਪਲੀਟ ਕਰੀਏ, ਫਿਰ ਅਸੀਂ ਸੈਕਿੰਡ ਕਰੀਏ, ਤੇ ਸਾਨੂੰ ਇੰਪੋਰਟੈਂਟ ਇੰਪੋਰਟੈਂਟ ਸਾਰੇ ਕੰਟੈਂਟ ਜਿਹੜੇ ਕਰਾਏ ਜਾਣ। ਤਾਂ ਇਸ ਚੈਨਲ ਦੇ ਉੱਤੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਸਾਰਾ ਕੁਝ ਲਾਈਨ ਬਾਈ ਲਾਈਨ ਪਿਆ ਹੋਇਆ ਹੈ, ਠੀਕ ਹੈ? ਤੇ ਇਹ ਵੀ ਜ਼ਰੂਰ ਯਾਦ ਰੱਖਣਾ, ਲਾਸਟ ਦੇ ਵਿੱਚ ਜਦੋਂ ਆਪਾਂ ਤਿਆਰੀ ਕਰਾਂਗੇ ਤਾਂ ਉਦੋਂ ਐਸੇ ਤਰੀਕੇ ਨਾਲ ਕਰਾਂਗੇ ਕਿ ਫਸਟ ਯੂਨਿਟ ਦੇ ਇੰਪੋਰਟੈਂਟ ਕੁਐਸਚਨ, ਸੈਕਿੰਡ ਯੂਨਿਟ ਦੇ ਇੰਪੋਰਟੈਂਟ ਕੁਐਸਚਨ, ਇਦਾਂ ਕਰਕੇ 1 ਤੋਂ 10 ਯੂਨਿਟਾਂ ਦੇ ਮੈਂ ਤੁਹਾਨੂੰ ਇੰਪੋਰਟੈਂਟ ਕੁਐਸਚਨ 10 ਜਾਂ 20 ਵੀਡੀਓ ਦੇ ਵਿੱਚ ਹੱਦ ਪ੍ਰੋਵਾਈਡ ਕਰਵਾਉਂਗੀ, ਠੀਕ ਹੈ? ਤਾਂ ਕਰਕੇ ਮੇਰੇ ਚੈਨਲ ਨਾਲ ਜੁੜੇ ਰਹੋ ਤਿਆਰੀ ਕਰਨ ਲਈ।